ਪੱਧਰ ਹੈ ਉਹ ਲਗਾਤਾਰ ਵੱਧ ਰਿਹਾ। ਜਿਹੜੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਥਾਂ ਤੇ ਕਾਫੀ ਜ਼ਿਆਦਾ ਢਾਹ ਹੋਈ ਹੈ। ਬੀਤੇ ਦਿਨ ਅਸੀਂ ਲਗਾਤਾਰ ਰਿਪੋਰਟ ਕਰ ਰਹੇ ਹਾਂ, ਪਰ ਪ੍ਰਸ਼ਾਸਨ ਉਦੋਂ ਨਹੀਂ ਪਹੁੰਚਿਆ ਸੀ, ਤਾਂ ਹੁਣ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ। ਲੋਕ ਕਹਿ ਰਹੇ ਕਿ ਹੁਣ ਪ੍ਰਸ਼ਾਸਨ ਦਾ ਇੱਥੇ ਪਹੁੰਚਣ ਦਾ ਕੋਈ ਫਾਇਦਾ ਨਹੀਂ ਹੈ ਕਿ ਕਿੰਨੇ ਮਰਜ਼ੀ ਬੋਰੇ ਲਗਾ ਲਓ, ਹੁਣ ਫਾਇਦਾ ਨਹੀਂ ਹੋਣਾ। ਪਰ ਵੱਡੀ ਅਪਡੇਟ ਤੁਹਾਨੂੰ ਲਗਾਤਾਰ ਦੇ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਤਕਰੀਬਨ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਚੁੱਕਿਆ, ਪਾਣੀ ਆ ਰਿਹਾ, ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਵੱਡੀ ਅਪਡੇਟ ਹੈ, ਜੇਕਰ ਤੁਸੀਂ ਕਿਸੇ ਨੀਵੇਂ ਇਲਾਕੇ ਦੇ ਵਿੱਚ ਬੈਠੇ ਹੋ, ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਹੋ, ਤਾਂ ਉੱਥੋਂ ਤੁਸੀਂ ਦੂਰ ਚੱਲ ਜਾਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਬਹੁਤ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਹੁਣ ਵੱਧ ਰਿਹਾ ਤੇ ਬਹੁਤ ਖੌਫਨਾਕ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਦੇਖ ਰਹੇ ਹੋ, ਫੇਸਬੁੱਕ ਪੇਜ ਤੇ ਦੇਖ ਰਹੇ ਹੋ ਔਰ ਚੈਨਲ ਤੇ, ਯੂਟਿਊਬ ਚੈਨਲ ਤੇ ਵੀ ਦੇਖ ਰਹੇ ਹੋ। ਤਾਂ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਸ ਜਗ੍ਹਾ ਤੇ ਢਾਹ ਲੱਗੀ ਹੋਈ ਹੈ, ਬਹੁਤ ਖਤਰਨਾਕ ਤਸਵੀਰਾਂ ਨੇ। ਇੱਕ ਵੱਡਾ ਸਫੇਦਾ ਡਿੱਗਿਆ ਹੋਇਆ, ਇਹ ਡੇਕ ਹੈ ਔਰ ਦਰਿਆ ਸਤਲੁਜ ਨਾਲ ਜੁੜੀ ਹੋਈ ਤੁਹਾਡੇ ਨਾਲ ਬਹੁਤ ਵੱਡੀ ਜਾਣਕਾਰੀ ਪਹੁੰਚਾ ਰਿਹਾ। ਇਸ ਟਾਈਮ ਦੀ ਜੋ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਦਰਿਆ ਸਤਲੁਜ ਨਾਲ ਜੁੜੀ ਹੋਈ। ਅੱਗੇ ਤੱਕ ਤਸਵੀਰਾਂ ਦਿਖਾਵਾਂਗੇ। ਬਹੁਤ ਦਰਦਨਾਕ ਤਸਵੀਰਾਂ ਕਹਿ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੁਝ ਮਿੰਟਾਂ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਬਹੁਤ ਜ਼ਿਆਦਾ ਵੱਧ ਚੁੱਕਿਆ। ਅੱਗੇ ਤੱਕ ਤਾਂ ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰੋ, ਜਿੰਨੇ ਵੀ ਤੁਹਾਡੇ ਕੋਲ ਫੇਸਬੁੱਕ ਗਰੁੱਪ ਫੇਸਬੁੱਕ ਗਰੁੱਪ ਹੈ ਜਾਂ WhatsApp group ਹੈ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਅਗਲਾ ਏਰੀਆ ਬਹੁਤ ਨੀਵਾਂ ਹੈ, ਨੁਕਸਾਨ ਨਾ ਹੋ ਜਾਏ। ਬਹੁਤ ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਆ ਰਿਹਾ ਹੈ, ਪਾਣੀ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ ਤੇ ਤਕਰੀਬਨ ਬਹੁਤ ਜ਼ਿਆਦਾ ਪਾਣੀ ਚੁੱਕ ਆ ਚੁੱਕਿਆ। ਤਾਂ ਬਹੁਤ ਵੱਡੀ ਅਪਡੇਟ ਜਾਣਕਾਰੀ ਤੁਹਾਡੇ ਸਾਂਝੀ ਕਰ ਰਿਹਾ। ਜਿੱਧਰ ਨਜ਼ਰ ਮਾਰੋਗੇ ਤਬਾਹੀ ਦਾ ਮੰਜ਼ਰ ਸ਼ੁਰੂ ਹੋ ਚੁੱਕਿਆ ਹੁਣ। ਬਹੁਤ ਵੱਡੀ ਤਸਵੀਰ, ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਬਾਰਿਸ਼ ਦਾ ਪਾਣੀ, ਉਸ ਤੋਂ ਬਾਅਦ ਨਦੀਆਂ ਨਾਲਿਆਂ ਦਾ ਪਾਣੀ, ਤਾਂ ਲੱਖ ਤੋਂ ਉੱਪਰ ਪਾਣੀ ਬਣ ਜਾਏਗਾ। ਜਦੋਂ ਪੰਤਾਲੀ ਕੁ ਹਜ਼ਾਰ ਪਾਣੀ ਆਉਂਦਾ ਸੀ ਤਾਂ ਉਦੋਂ ਤਬਾਹੀ ਮਚਾ ਦਿੰਦਾ ਸੀ, ਤਾਂ ਹੁਣ ਅੱਸੀ ਹਜ਼ਾਰ ਕਿਊਸਕ ਪਾਣੀ ਹੈ ਤੇ ਉਸ ਤੋਂ ਬਾਅਦ ਨਦੀਆਂ ਨਾਲਿਆਂ ਦਾ ਪਾਣੀ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਹੋ ਰਿਹਾ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ, ਕਿਉਂਕਿ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਇਲਾਕਾ, ਲੋਹੀਆਂ ਇਲਾਕਾ ਬਹੁਤ ਜ਼ਿਆਦਾ ਨੀਵਾਂ ਹੈ। ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਚੁੱਕਿਆ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤਾਂ ਇੱਥੇ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ। ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਕੁਝ ਟਾਈਮ ਬਾਅਦ ਇਹ ਵਾਲੀ ਜ਼ਮੀਨ ਹੈ ਉਸ ਤੇ ਚੜ੍ਹਨਾ ਸ਼ੁਰੂ ਹੋ ਜਾਏਗਾ। ਸਾਡੇ ਦੇਖਦੇ ਦੇਖਦੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਤਕਰੀਬਨ ਪੰਦਰਾਂ ਦੇ ਮਿੰਟ ਦੇ ਵਿੱਚ ਗੱਲ ਕਰੀਏ ਤਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਦੋ ਫੁੱਟ ਪਾਣੀ ਵਧਿਆ। ਵੀਹ ਮਿੰਟ ਦੇ ਵਿੱਚ, ਸਿਰਫ ਵੀਹ ਮਿੰਟ ਦੇ ਵਿੱਚ ਦੋ ਫੁੱਟ ਪਾਣੀ ਵਧਿਆ। ਜਦੋਂ ਅਸੀਂ ਦਰਿਆ ਸਤਲੁਜ ਦੇ ਪੁਲ ਦੇ ਥੱਲੇ ਮੌਜੂਦ ਸੀ ਤਾਂ ਪਾਣੀ ਸਾਡੇ ਇੰਨੀ ਛੱਲ ਆਈ ਕਿ ਸਾਡੇ ਪੈਰਾਂ ਦੇ ਵਿੱਚ ਆਉਣਾ ਆ ਚੁੱਕਿਆ ਸੀ। ਤਾਂ ਉਹ ਤਸਵੀਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ ਇਸੇ ਚੈਨਲ ਤੇ।
ਤਾਂ ਇਸ ਵਕਤ ਦੀ ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ, ਲਗਾਤਾਰ ਜਲ ਦਰ- ਪੱਧਰ ਉਹ ਜਲ- ਦਰਿਆ ਸਤਲੁਜ ਪੂਰੇ ਉਫਾਨ ਤੇ ਹੈ। ਇਸ ਜਗ੍ਹਾ ਤੇ ਢਾਹ ਲੱਗੀ ਹੋਈ ਹੈ ਕਾਫੀ ਜ਼ਿਆਦਾ।
ਇੱਥੇ ਪਤਾ ਲੱਗਦਾ ਪਿਆ।
ਤਾਂ ਦਰਿਆ ਸਤਲੁਜ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਧਰ ਤੁਸੀਂ ਝੋਨਾ ਦੇਖ ਸਕਦੇ ਹੋ ਕਿ ਸਾਰਾ ਝੋਨੇ ਦੇ ਵਿੱਚ ਇਧਰ ਵੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ, ਅੱਗੇ ਤੱਕ ਪਾਣੀ ਪਾਣੀ ਹੈ ਔਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਵੱਡੀ ਅਪਡੇਟ, ਬਹੁਤ ਵੱਡੀ ਜਾਣਕਾਰੀ ਹੈ। ਬਹੁਤ ਥਾਵਾਂ ਤੇ ਪਾਣੀ ਆ ਚੁੱਕਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਦਨਾਕ ਤਸਵੀਰਾਂ, ਖੌਫਨਾਕ ਤਸਵੀਰਾਂ ਨੇ ਇਹ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਭਿਆਨਕ ਤਸਵੀਰ ਆ, ਬਹੁਤ ਜ਼ਿਆਦਾ ਵੱਡੀ ਤਸਵੀਰ। ਤਾਂ ਦਰਿਆ ਸਤਲੁਜ ਦੀ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਚੁੱਕਿਆ, ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ ਹੈ। ਦਰਿਆ ਸਤਲੁਜ 'ਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਔਰ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ ਹੈ। ਇਸ ਵਕਤ ਦੀ ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ, ਸਤਲੁਜ ਦੇ ਸਿੱਧੀਆਂ ਲਾਈਵ ਤਸਵੀਰਾਂ। ਬਠਿੰਡਾ ਨੂੰ ਕੋਈ, ਹਾਂ, ਬਠਿੰਡੇ ਵਿੱਚ ਵੀ ਜੀ ਘੱਗਰ ਦਰਿਆ ਦਾ ਖਤਰਾ ਹੋ ਸਕਦਾ, ਉੱਥੇ ਬਹੁਤ ਜ਼ਿਆਦਾ, ਉਸ ਵਿੱਚ ਹੀ ਪਾਣੀ ਸੁਖਨਾ ਝੀਲ ਤੋਂ ਛੱਡਿਆ ਗਿਆ। ਬਠਿੰਡਾ, ਸੰਗਰੂਰ, ਅੱਗੇ ਸਰਦੂਲਗੜ੍ਹ, ਮਾਨਸ ਮਾਨਸਾ ਤੋਂ ਅੱਗੇ ਸਰਦੂਲਗੜ੍ਹ, ਬਹੁਤ ਜ਼ਿਆਦਾ ਪਿੰਡ ਨੇ, ਉੱਥੇ ਬਹੁਤ ਜ਼ਿਆਦਾ ਖਤਰਾ ਹੋ ਸਕਦਾ ਹੈ। ਤਾਂ ਬਹੁਤ ਵੱਡੀ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ, ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਪਾਣੀ ਦੀਆਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਪਾਣੀ ਤੇਜ਼ ਹੈ, ਵਹਾਅ ਬਹੁਤ ਤੇਜ਼ ਜ਼ਿਆਦਾ ਹੋ ਚੁੱਕਿਆ, ਬਹੁਤ ਵੱਡੀ ਤਸਵੀਰ। ਇਹ ਝੋਨਿਆਂ ਦੇ ਵਿੱਚ ਪਾਣੀ, ਜੇਕਰ ਇੱਥੋਂ ਗੱਲ ਕਰੀਏ ਤਾਂ ਥੋੜ੍ਹਾ ਪਾਣੀ ਹੈ, ਅੱਗੇ ਤੱਕ ਪਾਣੀ ਬੰਨ ਦੇ ਨਾਲ ਲੱਗਿਆ, ਅੱਗੇ ਤੱਕ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ ਹੁਣ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਉਸ ਤੋਂ ਬਾਅਦ ਪਾਣੀ ਇਹ ਹੁਣ ਇੱਥੇ ਪਹੁੰਚ ਚੁੱਕਿਆ ਔਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੋ ਚੁੱਕਿਆ ਹੈ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਅੱਸੀ ਹਜ਼ਾਰ ਪਾਣੀ ਉਹ ਹੈ, ਤਾਂ ਫਿਰ ਹੋਰ ਪਾਣੀ ਨਦੀਆਂ ਨਾਲਿਆਂ ਦੇ ਮਿਲ ਕੇ ਲੱਖ ਤੋਂ ਉੱਪਰ ਲੰਘ ਜਾਏਗਾ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਿਓ, ਕਿਉਂਕਿ ਬਹੁਤ ਵੱਡੀ ਅਪਡੇਟ ਹੈ ਕਿ ਲੋਹੀਆਂ ਏਰੀਏ ਨੂੰ ਬਹੁਤ ਜ਼ਿਆਦਾ ਬੜਾ ਖਤਰਾ ਪੈਦਾ ਹੋ ਸਕਦਾ ਹੈ। ਬਹੁਤ ਜ਼ਿਆਦਾ ਉੱਥੇ ਬੰਨ ਨੇ, ਤੁਸੀਂ ਬੰਨ ਨੇ, ਉਹਨਾਂ ਦੇ ਨਾਲ ਪਾਣੀ ਲੱਗ ਚੁੱਕਿਆ ਚਾਰ ਸਾਢੇ ਚਾਰ ਚਾਰ ਫੁੱਟ। ਤਾਂ ਤਕਰੀਬਨ ਤੇਈ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਬੰਨ ਟੁੱਟੇ ਸੀ, ਤਾਂ ਉਹਨਾਂ ਤੱਕ ਜਾਣਕਾਰੀ ਪਹੁੰਚਾ ਦਿਓ। ਜੇਕਰ ਤੁਸੀਂ ਦਰਿਆਵਾਂ ਦੇ ਕੰਢੇ ਦੇ ਨੇੜੇ ਹੋ ਤਾਂ ਸੁਰੱਖਿਅਤ ਥਾਵਾਂ ਤੇ ਚੱਲ ਜਾਓ। ਹੁਣ ਇੱਥੇ ਬਹੁਤ ਵੱਡਾ ਖਤਰਾ, ਬਹੁਤ ਵੱਡਾ ਦਰਿਆ ਸਤਲੁਜ ਦਾ। ਬੜੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕਰਸ਼ਾਦਪੁਰੇ ਦੇ ਵਿੱਚ ਪਾਣੀ ਕੁਛ ਟਾਈਮ ਬਾਅਦ ਜੋ ਅੱਗੇ ਬੁੱਢਾ ਨਾਲਾ ਉਸ 'ਚ ਪਾਣੀ ਐਂਟਰ ਕਰ ਜਾਏਗਾ। ਬਹੁਤ ਵੱਡੀ ਤਸਵੀਰ, ਦੁਖੀ ਕਰਨ ਵਾਲੀ ਤਸਵੀਰ। ਇਹ ਇੱਕ ਵੱਡਾ ਸਪੈਦਾ ਡਿੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਇਸ ਥਾਂ ਤੇ ਵੱਡੀ ਢਾਹ ਲੱਗੀ ਹੋਈ ਹੈ ਔਰ ਸਾਹਮਣੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉੱਥੇ ਬਹੁਤ ਜ਼ਿਆਦਾ ਢਾਹ ਲੱਗੀ ਹੈ। ਜਦੋਂ ਬੀਤੇ ਦਿਨ ਪ੍ਰਸ਼ਾਸਨ ਨੂੰ ਬੇਨਤੀ ਗੁਹਾਰ ਲਾਈ ਸੀ ਤਾਂ ਪ੍ਰਸ਼ਾਸਨ ਦਾ ਕਹਿਣਾ ਸੀ ਨਹੀਂ ਕਿ ਖਤਰਾ ਨਹੀਂ ਹੈ, ਇੱਥੇ ਕੋਈ ਖਤਰਾ ਨਹੀਂ ਹੈ। ਹੁਣ ਪ੍ਰਸ਼ਾਸਨ ਪਹੁੰਚ ਚੁੱਕਿਆ ਇੱਥੇ ਬੋਰੇ ਲੈ ਕੇ, ਪਰ ਲੋਕ ਕਹਿ ਰਹੇ ਆ ਇਹਨਾਂ ਬੋਰਾਂ ਬੋਰਿਆਂ ਲਗਾਉਣ ਦਾ ਉਹਨੂੰ ਫਾਇਦਾ ਕੋਈ ਨਹੀਂ ਹੈ, ਕਿਉਂਕਿ ਪਾਣੀ ਦੇ ਵਿੱਚ ਰੁੜ ਜਾਣਗੇ, ਕੋਈ ਫਾਇਦਾ ਨਹੀਂ ਹੋਣਾ। ਤਾਂ ਵੱਡੀ ਤਸਵੀਰ, ਵੱਡੀ ਅਪਡੇਟ ਹੈ। ਕੁਝ ਟਾਈਮ ਦੇ ਬਾਅਦ ਜੋ ਇੱਥੇ ਅਸੀਂ ਖੜ੍ਹੇ ਹਾਂ ਇੱਥੇ ਪਾਣੀ ਪਹੁੰਚ ਜਾਏਗਾ, ਅੱਗੇ ਜ਼ਮੀਨ ਹੈ ਉਸ 'ਚ ਪਾਣੀ ਪੈ ਜਾਏਗਾ। ਤਾਂ ਬਹੁਤ ਵੱਡੀ ਅਪਡੇਟ।
ਬਹੁਤ ਵੱਡੀ ਅਪਡੇਟ ਤੁਸੀਂ ਜੋ ਸਕਰੀਨ ਤੇ ਲਗਾਤਾਰ ਲਾਈਵ ਤਸਵੀਰਾਂ ਦੇਖ ਰਹੇ ਹੋ, ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਜ਼ਿਆਦਾ ਵੱਧ ਚੁੱਕਿਆ, ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਖਬਰ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਜਾਇਓ। ਤਕਰੀਬਨ ਸੱਤ ਮਿੰਟ ਹੋ ਚੁੱਕੇ ਆ ਤਾਂ ਦਸ ਮਿੰਟ ਦਾ ਲਾਈਵ ਹੋਵੇਗਾ। ਹਰ ਇੱਕ ਪਾਸੇ, ਹਰ ਇੱਕ ਕੋਨੇ ਤੋਂ ਤੁਹਾਡੇ ਤੱਕ ਅਸੀਂ ਖਬਰ ਪਹੁੰਚਾ ਰਹੇ ਹਾਂ। ਤਾਂ ਬਹੁਤ ਵੱਡੀਆਂ ਤਸਵੀਰਾਂ ਨੇ ਇਹ, ਦਿਲ ਨੂੰ ਦਹਿਲਾਉਣ ਵਾਲੀ ਹੈ। ਪਾਣੀ ਦੀ ਰਫ਼ਤਾਰ ਇੱਕ ਵਾਰ ਤੋਂ ਫਿਰ ਤੇਜ਼ ਬਹੁਤ ਜ਼ਿਆਦਾ ਹੋ ਚੁੱਕੀ ਹੈ, ਲਗਾਤਾਰ ਵੱਧ ਰਹੀ ਹੈ। ਤਕਰੀਬਨ ਦਸ ਪੰਦਰਾਂ ਮਿੰਟਾਂ ਦੇ ਵਿੱਚ ਇਹ ਸਪੀਡ ਬਹੁਤ ਜ਼ਿਆਦਾ ਵੱਧ ਗਈ ਔਰ ਦੋ ਫੁੱਟ ਪਾਣੀ ਯਕਦਮ ਵਧਿਆ। ਤਾਂ ਪਾਣੀ ਲਗਾਤਾਰ ਵੱਧ ਰਿਹਾ। ਸ਼ੇਅਰ ਜ਼ਰੂਰ ਕਰ ਦਿਓ, ਖਬਰ ਅੱਗੇ ਤੱਕ ਪਹੁੰਚਾ ਦਿਓ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਦੇ ਰਹੀ ਹੈ ਕਿ ਫਿਰ ਤੁਹਾਨੂੰ ਦੱਸ ਦੇਵਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ ਪਾਣੀ ਛੱਡਿਆ ਗਿਆ ਤਕਰੀਬਨ ਅੱਸੀ ਹਜ਼ਾਰ, ਕੁੱਲ ਨਦੀਆਂ ਨਾਲਿਆਂ ਦਾ ਮਿਲਾ ਕੇ ਫਿਰ ਹੋ ਜਾਏਗਾ ਲੱਖ। ਪਹਿਲਾਂ ਛੱਡਿਆ ਜਾਂਦਾ ਸੀ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਜੋ ਪਾਣੀ ਛੱਡਿਆ ਜਾਂਦਾ ਸੀ ਤਾਂ ਉਹ ਵੀ ਬਹੁਤ ਵੱਡੀ ਤਬਾਹੀ ਲੈ ਕੇ ਆਉਂਦਾ ਸੀ, ਤਾਂ ਲੱਖ ਪਾਣੀ ਬਹੁਤ ਜ਼ਿਆਦਾ ਹੁੰਦਾ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਹੁਣ ਪੂਰਾ ਉਫਾਨ ਤੇ ਹੋ ਚੁੱਕਿਆ। ਕਹਿਰ ਦੀਆਂ ਤਸਵੀਰਾਂ, ਦਰਦਨਾਕ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਪਹਿਲਾਂ ਹੀ ਦਰਿਆ ਨੇ ਕਈ ਥਾਂ ਤੇ ਖੋਰਾ ਲਾਇਆ ਹੋਇਆ ਸੀ, ਪਰ ਹੁਣ ਹੋਰ ਵੀ ਦਰਦਨਾਕ ਤਸਵੀਰਾਂ ਨੇ ਬਹੁਤ ਜ਼ਿਆਦਾ। ਖਬਰ ਨੂੰ ਸ਼ੇਅਰ ਕਰੀ ਜਾਇਓ, ਅੱਗੇ ਤੱਕ ਪਹੁੰਚਾਈ ਜਾਇਓ। ਅੱਗੇ ਫਿਰੋਜ਼ਪੁਰ ਫਾਜ਼ਿਲਕਾ ਏਰੀਏ 'ਚ ਕਾਫੀ ਜ਼ਿਆਦਾ ਤਬਾਹੀ ਮਚ ਸਕਦੀ ਹੈ। ਇਸ ਤੋਂ ਅੱਗੇ ਲੋਹੀਆਂ ਇਲਾਕਾ ਬਹੁਤ ਜ਼ਿਆਦਾ ਨੀਵਾਂ ਹੈ, ਖਬਰ ਉਹਨਾਂ ਤੱਕ ਵੀ ਪਹੁੰਚਾ ਦਿਓ। ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ। ਤਕਰੀਬਨ ਹਜ਼ਾਰ ਤੋਂ ਪਲੱਸ ਤੁਸੀਂ ਹੋ ਜਾਓਗੇ ਤਾਂ ਫਿਰ ਉਸ ਤੋਂ ਅੱਗੇ ਤੋਂ ਅੱਗੇ ਸ਼ੇਅਰ ਕਰਿਓ WhatsApp ਗਰੁੱਪਾਂ ਦੇ ਵਿੱਚ, Facebook ਗਰੁੱਪਾਂ ਦੇ ਵਿੱਚ। ਦਰਿਆ ਸਤਲੁਜ ਵੱਡੀ ਤਬਾਹੀ ਲੈ ਕੇ ਆ ਚੁੱਕਿਆ ਹੈ। ਅੱਸੀ ਹਜ਼ਾਰ ਕਿਊਸਕ ਪਾਣੀ ਹੈ ਔਰ ਨਦੀਆਂ ਨਾਲਿਆਂ ਦਾ ਮਿਲਾ ਕੇ ਲੱਖ, ਔਰ ਬਾਰਿਸ਼ ਲਗਾਤਾਰ ਹੋ ਰਹੀ ਹੈ। ਜਲੰਧਰ ਰੈੱਡ ਅਲਰਟ ਤੇ ਹੈ, ਤਾਂ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਲਗਾਤਾਰ ਅਨੁਮਾਨ ਲਗਾਇਆ ਜਾ ਰਿਹਾ ਕਿ ਕੱਲ੍ਹ ਤੱਕ ਹੋਰ ਵੀ ਬਹੁਤ ਜ਼ਿਆਦਾ ਤੇਜ਼ ਹੋਵੇਗੀ, ਤਾਂ ਫਿਰ ਭਿਆਨਕ ਤਬਾਹੀ ਦਾ ਮੰਜ਼ਰ ਤੇ ਸ਼ੁਰੂ ਹੋ ਜਾਏਗਾ। ਬਹੁਤ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ। ਹੋਰ ਪਾਣੀ ਦੀ ਸਪੀਡ ਫੜ ਲਈ ਇੱਕ ਵਾਰ ਫਿਰ ਤੋਂ, ਇਹ ਦੇਖ ਸਕਦੇ ਹੋ ਪਾਣੀ ਨੇ ਇੱਕ ਵਾਰ ਤੋਂ ਫਿਰ ਸਪੀਡ ਹੋਰ ਵੀ ਜ਼ਿਆਦਾ ਫੜ ਲਈ ਹੈ। ਸਾਡੇ ਖੜੇ ਖੜੇ ਤੋਂ ਪਾਣੀ ਸਪੀਡ ਫੜ ਲਈ ਹੈ। ਇਹ ਸਾਰਾ ਥਾਂ ਇਸ ਦਰਿਆ ਦੇ ਵਿੱਚ ਡਿੱਗ ਚੁੱਕਿਆ। ਅੱਗੇ ਨੋਚਾਂ ਵਗੈਰਾ ਜੋ ਸਾਰੀਆਂ ਉਹ ਦਰਿਆ ਦੇ ਵਿੱਚ ਡਿੱਗ ਚੁੱਕੀਆਂ। ਚਾਰੇ ਪਾਸੇ ਤਬਾਹੀ ਦਾ ਮੰਜ਼ਰ ਹੈ। ਇੱਧਰ ਇੱਕ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਨੋਚ ਹੈ, ਇਸ ਨੂੰ ਢਾਹ ਲੱਗੀ ਹੋਈ ਹੈ। ਤਾਂ ਸਾਰੇ ਪਾਸੇ ਤਬਾਹੀ ਤਬਾਹੀ ਹੋਣੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਜਿੰਨੀ ਵਾਰੀ ਪਾਣੀ ਆਇਆ ਸੀ ਪੱਚੀ ਦੇ ਵਿੱਚ, ਇਹ ਪਾਣੀ ਸਭ ਤੋਂ ਜ਼ਿਆਦਾ, ਸਭ ਤੋਂ ਭਿਆਨਕ ਤਸਵੀਰ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਤਿਹੱਤਰ ਪੁਆਇੰਟ ਉੱਤੇ ਹੋ ਚੁੱਕਿਆ ਹੈ। ਸੋਲਾਂ ਸੌ ਕੱਲ੍ਹ ਬਹੱਤਰ ਪੁਆਇੰਟ ਅੱਠ ਸੀ, ਹੁਣ ਸੋਲਾਂ ਸੌ ਤਿਹੱਤਰ ਪੁਆਇੰਟ ਤੋਂ ਉੱਤੇ ਹੋ ਚੁੱਕਿਆ, ਲਗਾਤਾਰ ਫੁੱਟ ਫੁੱਟ ਵੱਧ ਰਿਹਾ। ਤਾਂ ਫਿਰ ਉਸ ਤੋਂ ਮੱਦੇਨਜ਼ਰ ਰੱਖਿਆ ਫੈਸਲਾ ਲਿਆ ਗਿਆ ਕਿ ਦਰਿਆ ਸਤਲੁਜ ਦੇ ਵਿੱਚ ਹੁਣ ਪਾਣੀ ਛੱਡਿਆ ਜਾਵੇ, ਤਾਂ ਉਹ ਪਾਣੀ ਫਿਰ ਛੱਡ ਦਿੱਤਾ ਗਿਆ। ਇਸ ਟਾਈਮ ਜੋ ਪਾਣੀ ਚੱਲ ਰਿਹਾ ਤਕਰੀਬਨ ਪੰਤਾਲੀ ਹਜ਼ਾਰ ਕਿਊਸਕ, ਔਰ ਪਿੱਛੋਂ ਬਹੁਤ ਪਾਣੀ ਜ਼ਿਆਦਾ ਆ ਰਿਹਾ, ਜੋ ਵੱਡੀ ਅਪਡੇਟ ਸਾਂਝੀ ਕਰ ਰਿਹਾ ਕਿ ਅੱਸੀ ਹਜ਼ਾਰ ਕਿਊਸਕ, ਪਚਾਸੀ ਨੱਬੇ ਤੇ ਫਿਰ ਅਲਰਟ ਜਾਰੀ ਹੋ ਜਾਂਦਾ। ਤਾਂ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਕਿਹਾ ਗਿਆ, ਇੱਥੇ ਸਰਪੰਚਾਂ ਨੂੰ ਕਿਹਾ ਗਿਆ ਕਿ ਪਿੰਡਾਂ 'ਚ ਅਨਾਉਂਸਮੈਂਟਾਂ ਕਰਾ ਦਿਓ, ਪਾਣੀ ਬਹੁਤ ਜ਼ਿਆਦਾ ਵੱਧ ਸਕਦਾ, ਬਹੁਤ ਜ਼ਿਆਦਾ ਵੱਧ ਸਕਦਾ। ਸਰਪੰਚਾਂ ਨੂੰ ਕਿਹਾ ਗਿਆ ਇੱਥੇ ਕਿ ਪਿੰਡਾਂ 'ਚ ਅਨਾਉਂਸਮੈਂਟਾਂ ਕਰਾ ਦਿਓ, ਪ੍ਰਸ਼ਾਸਨ ਪਹੁੰਚਿਆ ਹੋਇਆ। ਤੇ ਤਸਵੀਰ ਬਹੁਤ ਦਰਦਨਾਕ ਹੈ ਜੋ ਤਸਵੀਰਾਂ 'ਚ ਲਗਾਤਾਰ ਇਸ ਤੱਕ ਪਹੁੰਚਾ ਰਿਹਾ। ਇਸ ਤੋਂ ਅਗਲੀ ਤਸਵੀਰ ਉਹ ਪਹੁੰਚਾਵਾਂਗੇ ਜਿੱਥੇ ਕਿ ਬੋਰੇ ਭਰੇ ਜਾ ਰਹੇ ਔਰ ਕਾਫੀ ਜ਼ਿਆਦਾ ਪਾਣੀ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਝੋਨਾ।
ਇਹ ਝੋਨੇ ਦੀ ਤਸਵੀਰ ਹੈ। ਤਾਂ ਇੱਧਰੋਂ ਇੱਧਰੋਂ ਅਗਲੀ ਤਸਵੀਰ ਹੈ ਜਿਹੜੀ ਹੋਰ ਵੀ ਦਰਦਨਾਕ ਹੋਰ ਹੋਏਗੀ, ਇੱਧਰੋਂ ਅਗਲੀ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਹ ਝੋਨੇ ਦੇ ਵਿੱਚ ਪਾਣੀ ਪੈ ਚੁੱਕਿਆ ਤੇ ਅੱਗੇ ਗੱਲ ਕਰੀਏ ਤਾਂ ਇਸ ਝੋਨੇ ਵਿੱਚ ਦੋ ਸਾਈਡ ਤੋਂ ਪਾਣੀ ਪੈ ਰਿਹਾ, ਇੱਕ ਤਾਂ ਇੱਧਰ ਦਰਿਆ ਵਾਲੀ ਸਾਈਡ ਤੋਂ ਔਰ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਬੰਨ੍ਹ ਵਾਲੀ ਸਾਈਡ ਤੋਂ, ਦੋਨਾਂ ਪਾਸੋਂ ਪਾਣੀ ਪੈ ਪੈ ਰਿਹਾ ਦਰਿਆ ਦੇ ਵਿੱਚ ਔਰ ਪਾਣੀ ਬੰਨ੍ਹ ਦੇ ਨਾਲ ਲੱਗ ਚੁੱਕਿਆ। ਦੂਜੇ ਪਾਸੇ ਪ੍ਰਸ਼ਾਸਨ ਹੈ ਜੋ, ਦੂਜੇ ਪਾਸੇ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਹੁਣ ਪਹੁੰਚਿਆ ਹੋਇਆ, ਬੋਰੇ ਲਗਾਏ ਜਾ ਰਹੇ ਨੇ, ਪਰ ਲੋਕ ਕਹਿ ਰਹੇ ਕਿ ਹੁਣ ਬੋਰਿਆਂ ਦਾ ਕੋਈ ਫਾਇਦਾ ਨਹੀਂ ਹੈ, ਕਿਉਂ ਪਾਣੀ ਤਾਂ ਕਾਫੀ ਜ਼ਿਆਦਾ ਵੱਧ ਚੁੱਕਿਆ, ਬੋਰੇ ਕਿਸ ਥਾਂ 'ਤੇ ਲਗਾਓਗੇ? ਤਾਂ ਤਸਵੀਰਾਂ ਇੱਥੇ ਥੋੜ੍ਹੀਆਂ ਹਿਲਦੀਆਂ ਧੁੰਦਲੀਆਂ ਜ਼ਰੂਰ ਮਿਲਣਗੀਆਂ, ਪਰ ਆਵਾਜ਼ ਤੁਹਾਨੂੰ ਲਗਾਤਾਰ ਸੁਣਾਈ ਦੇ ਰਹੀ ਹੋਗੀ, ਜਿਸ ਤੋਂ ਸਕਦੇ ਹੋ ਕਿ ਪਾਣੀ ਹੁਣ ਉਫਾਨ ਤੇ ਦਰਿਆ ਸਤਲੁਜ ਹੋ ਚੁੱਕਿਆ ਬਹੁਤ ਜ਼ਿਆਦਾ। ਤਾਂ ਤਸਵੀਰ ਦਿਖਾਉਂਦੇ ਹਾਂ ਝੋਨੇ ਦੀ, ਜਿੱਥੇ ਕਿ ਪਾਣੀ ਹੁਣ ਬਹੁਤ ਜ਼ਿਆਦਾ ਭਰਿਆ ਹੋਇਆ। ਤਾਂ ਉਹ ਤਸਵੀਰ ਦੇ ਅਸੀਂ ਹੁਣ ਨੇੜੇ ਪਹੁੰਚ ਚੁੱਕੇ ਹਾਂ। ਹੁਣ ਖਬਰ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਹ ਦੇਖ ਸਕਦੇ ਹੋ ਕਿ ਝੋਨੇ 'ਚ ਕਿਸ ਤਰ੍ਹਾਂ ਪਾਣੀ ਚੱਲ ਰਿਹਾ, ਇਹ ਸਾਰਾ ਪਾਣੀ ਪਾਣੀ ਹੈ। ਤਾਂ ਤਕਰੀਬਨ ਇੱਥੇ ਝੋਨਾ ਡੁੱਬਣ ਡੁੱਬਣ ਦੀ ਤਦਾਰ 'ਤੇ ਹੈ। ਆਹ ਝੋਨੇ 'ਚ ਪਾਣੀ ਖੜ੍ਹਾ ਹੈ ਤਾਂ ਅੱਗੇ ਤੱਕ ਪਾਣੀ ਬੰਨ੍ਹ ਦੇ ਨਾਲ ਲੱਗਿਆ ਹੋਇਆ, ਬਹੁਤ ਜ਼ਿਆਦਾ ਪਾਣੀ ਹੈ। ਤਾਂ ਬਹੁਤ ਜ਼ਿਆਦਾ ਪਾਣੀ। ਅੱਗੇ ਤਸਵੀਰ ਹੋਰ ਦਿਖਾਉਂਦੇ ਹਾਂ, ਅੱਗੇ ਤਸਵੀਰ ਇੱਕ ਹੋਰ ਦਿਖਾਵਾਂਗੇ ਜਿਹੜੀ ਕਿ ਕਿੱਥੇ ਬੋਰੇ ਭਰੇ ਜਾਏ। ਤਾਂ ਅੱਗੇ ਤੱਕ ਤਸਵੀਰ ਤਸਵੀਰ ਦਿਖਾਉਂਦੇ ਹਾਂ ਜਿੱਥੇ ਕਿ ਹੁਣ ਬੋਰੇ ਭਰੇ ਜਾ ਰਹੇ ਆ। ਇਹ ਲੰਮੀ ਨੋਚ ਹੈ ਜਿਹੜੀ ਅੱਗੋਂ ਕਿਸ ਥਾਂ ਤੋਂ ਢਾਹ ਲੱਗੀ ਹੋਈ ਹੈ। ਤਾਂ ਪ੍ਰਸ਼ਾਸਨ ਵੱਲੋਂ ਹੁਣ ਬੋਰੇ ਭਰਨੇ ਸ਼ੁਰੂ ਕਰ ਦਿੱਤੇ ਹੈ, ਪਰ ਲੋਕ ਕਹਿ ਰਹੇ ਕਿ ਬੋਰਿਆਂ ਦਾ ਹੁਣ ਫਾਇਦਾ ਨਹੀਂ ਹੋਣਾ। ਦੋ ਟਰਾਲੀਆਂ ਮਿੱਟੀ ਸੁੱਟੀ ਗਈ ਸੀ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਤੇ ਕੰਮ ਅੱਜ ਸ਼ੁਰੂ ਹੋਇਆ ਇੱਥੇ। ਤਾਂ ਇੱਧਰ ਤਸਵੀਰ ਦੇਖ ਲਓ ਕਿ ਝੋਨੇ 'ਚ ਸਾਰਾ ਪਾਣੀ ਪਾਣੀ ਖੜਾ ਹੈ। ਇੱਧਰ ਅੱਗੇ ਦਿਖਾ ਦਿੰਦੇ ਹਾਂ ਇੱਕ ਵਾਰ,
ਦੋ ਟਰਾਲੀ ਕਢਾਈ ਸੀ ਹੋਰ। ਹੈਲੋ ਮੰਮੀ ਦਾ ਉਹ ਉਹ ਮੰਗਾਇਆ ਕਹਿੰਦੇ ਉਹਦਾ ਯਾਰ ਮੰਗਾ ਲੈਂਦਾ ਯਾਰ। ਇੱਥੇ ਮੰਗ ਹਾਂ, ਇੱਥੇ ਮੰਗਾ ਲੈ ਯਾਰ, ਇੱਥੇ ਦੇ ਦੇ ਚੌਂਕੀ।
ਝੋਨੇ 'ਚ ਸਾਰਾ ਪਾਣੀ ਭਰਿਆ ਹੋਇਆ, ਸਾਹਮਣੇ ਦੇਖ ਸਕਦੇ ਹੋ ਕਾਫੀ ਜ਼ਿਆਦਾ ਪਾਣੀ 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 ਭਰਿਆ ਹੋਇਆ। ਇਹ ਨੇ ਤਸਵੀਰਾਂ, ਦਰਦਨਾਕ ਤਸਵੀਰਾਂ ਨੇ। ਬਹੁਤ ਜ਼ਿਆਦਾ ਝੋਨਾ ਇਹ ਪਾਣੀ 'ਚ ਡੁੱਬ ਚੁੱਕਿਆ ਹੈ ਤੇ ਸਾਹਮਣੇ ਤੁਸੀਂ ਇਹ ਦੇਖ ਸਕਦੇ ਹੋ ਕਿ ਬੋਰੇ ਤਕਰੀਬਨ ਇਹ ਕਾਫੀ ਦਿਨਾਂ ਤੋਂ ਇਸੇ ਤਰ੍ਹਾਂ ਪਏ ਆ, ਸਾਰੇ ਖਰਾਬ ਹੋ ਗਏ। ਜੇਕਰ ਉਸ ਥਾਂ 'ਤੇ ਲਗਾ ਜਾਂਦੇ, ਪ੍ਰਸ਼ਾਸਨ ਜਾਗਦਾ ਹੁੰਦਾ ਤਾਂ ਉਸ ਥਾਂ 'ਤੇ ਅੱਜ ਇੰਨਾ ਨੁਕਸਾਨ ਨਹੀਂ ਹੋਣਾ ਸੀ। ਤਕਰੀਬਨ ਚਾਰ ਦਿਨ ਪਹਿਲਾਂ ਜੋ ਕੰਮ ਕਰਨਾ ਚਾਹੀਦਾ ਸੀ ਤੇ ਪ੍ਰਸ਼ਾਸਨ ਉੱਥੇ ਲੇਟ ਪਹੁੰਚਿਆ। ਜਿਸ ਜਗ੍ਹਾ 'ਤੇ ਹੁਣ ਬੋਰੇ ਭਰਨ ਦਾ ਕੰਮ ਚੱਲ ਰਿਹਾ ਤਾਂ ਇਸ ਜਗ੍ਹਾ 'ਤੇ ਮਿੱਟੀ ਦੀਆਂ ਦੋ ਟਰਾਲੀਆਂ ਸੁੱਟੀਆਂ ਗਈਆਂ ਤਕਰੀਬਨ ਚਾਰ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ। ਤਾਂ ਫਿਰ ਉਸ ਤੋਂ ਬਾਅਦ ਹੁਣ ਇੱਥੇ ਬੋਰੇ ਭਰਨ ਦਾ ਕੰਮ ਸ਼ੁਰੂ ਹੋਇਆ। ਚਾਰ ਦਿਨ ਪਹਿਲਾਂ ਮਿੱਟੀ ਸੁੱਟੀ ਗਈ ਤੇ ਹੁਣ ਸ਼ੁਰੂ ਹੋਇਆ ਬੋਰੇ ਭਰਨ ਦਾ ਕੰਮ। ਇਹ ਹਾਲਾਤ ਨੇ ਪ੍ਰਸ਼ਾਸਨ ਦੇ, ਪਰ ਜਿਨ੍ਹਾਂ ਦੀ ਫਸਲ ਡੁੱਬਦੀ ਹੈ ਉਹੀ ਦਰਦ ਸਮਝ ਸਕਦਾ, ਹਰ ਇੱਕ ਇਨਸਾਨ ਦਰਦ ਨਹੀਂ ਸਮਝ ਸਕਦਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਧਰ ਤੱਕ ਪਾਣੀ ਪਾਣੀ।
ਇਸ ਜਗ੍ਹਾ ਤੇ ਹੁਣ ਇਹ ਬੋਰੇ ਭਰੇ ਜਾ ਰਹੇ ਆ ਤੇ ਇੱਧਰ ਤੁਸੀਂ ਦੇਖ ਲਓ ਕਿ ਝੋਨੇ 'ਚ ਕਿੰਨਾ ਕਿੰਨਾ ਪਾਣੀ ਖੜਾ ਹੈ ਤੇ ਪ੍ਰਸ਼ਾਸਨ ਦੇ ਹਾਲਾਤ ਤੁਸੀਂ ਸਾਰੇ ਦੇਖ ਚੁੱਕੇ ਹੋ। ਅੱਗੇ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ, ਦਰਦਨਾਕ ਤਸਵੀਰਾਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਲਰਟ ਰਹੋ, ਦਰਿਆ ਸਤਲੁਜ 'ਚ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਜਾ ਚੁੱਕਿਆ ਹੈ। ਧੰਨਵਾਦ ਜੀ।